ਆ ਮੇਰੇ ਵੀਰ ਨੇ ਨਾ ਸਾਨੂੰ ਰਸਤੇ ਪਾਇਆ, ਨਹੀਂ ਤੇ ਪਤਾ ਨਹੀਂ ਸੀ ਅੱਜ ਲੱਗਣਾ ਵੀ ਕਿੱਧਰੋਂ ਕਿੱਧਰੋਂ ਨਿਕਲਣਾ ਤੇ ਕਿ- ਹਮ, ਇੱਥੋਂ ਅੱਛਾ ਰਾਈਟ। ਇਹਨੇ ਸਾਨੂੰ ਬਸ ਕਿਰਪਾ ਨਾਲ ਹੀ ਇਹਨੇ ਪਛਾਣ ਲਿਆ, ਨਹੀਂ ਤੇ ਅੱਜ ਪਤਾ ਨਹੀਂ ਸੀ ਲੱਗਣਾ ਵੀ ਕਿੱਧਰੋਂ ਕਿੱਧਰੋਂ ਨਿ- ਕਿ ਇਹ ਵਿਚਾਰਾ ਉਦੋਂ ਦਾ ਸਾਨੂੰ ਰਸਤਾ ਦਿਖਾ ਰਿਹਾ ਤੇ ਬਾਹਰ ਕੱਢ ਰਿਹਾ। ਇਹ ਬਹੁਤ ਵੱਡੀ ਗੱਲ ਹੈ। ਮੈਂ ਮਿਲਾਂਗਾ ਵੀਰ ਨੂੰ ਹੁਣ। ਬਹੁਤ ਮਿਹਰਬਾਨੀ ਬੇਟਾ ਯਾਰ,
ਤੁਹਾਡਾ ਤਾਂ ਮੈਨੂੰ ਪਤਾ ਨਹੀਂ ਕੋਈ, ਕਸਮ ਸੇ ਮੈਨੂੰ ਨੀਂਦ ਨਹੀਂ ਆਣੀ। ਹਾਂ, ਕਸਮ ਸੇ।
ਨਾ ਮੇਰਾ ਵੀਰ, ਨਾ।
ਮੈਨੂੰ ਨੀਂਦ ਨਹੀਂ ਆਣੀ ਅੱਜ।
ਪਰ ਬਹੁਤ ਮੇਰੇ ਵੀਰ, ਬਹੁਤ।
ਤੁਹਾਨੂੰ ਕੀ ਪਤਾ?
ਨਹੀਂ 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 ਵੀਰ,
ਇਹ ਤਾਂ ਮੈਂ ਆਪਣੇ ਆਪ ਨੂੰ ਪਤਾ ਨਹੀਂ।
ਨਹੀਂ ਨਹੀਂ ਨਹੀਂ, ਏਦਾਂ ਨਹੀਂ। ਵੀਰ ਭਰਾ ਨਹੀਂ ਨਹੀਂ ਬੜੇ ਬੜੇ ਪਿਆਰ ਨਾਲ, ਬੜੇ ਪਿਆਰ ਨਾਲ ਮੇਰੇ ਵੀਰ। ਮੇਰਾ ਨੰਬਰ ਲੈ ਲਓ ਤੁਸੀਂ, ਆਪਾਂ ਮਿਲਾਂਗੇ ਪੱਕਾ। ਨਾ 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 ਨਾ।
ਭਾਜੀ, ਇਹ ਆ ਨਹੀਂ ਭੁੱਲਦਾ ਮੇਰੀ ਸਾਰੀ ਜ਼ਿੰਦਗੀ।
ਪਿਆਰ ਨਾਲ, ਬੜੇ ਪਿਆਰ ਨਾਲ ਮੇਰੇ ਵੀਰ।
ਇਹ ਲੈ ਕੇ ਆਇਆ ਮੈਂ। ਆਂਦੀ ਨਹੀਂ ਵੀ ਲਾਈ।
WhatsApp ਠੀਕ ਹੈ ਸਰ, ਠੀਕ ਹੈ। ਆ ਮੇਰੇ ਵੀਰ ਨੇ ਨਾ ਸਾਨੂੰ ਰਸਤੇ ਪਾਇਆ, ਨਹੀਂ ਤੇ ਪਤਾ ਨਹੀਂ ਸੀ ਅੱਜ ਲੱਗਣਾ ਵੀ ਕਿੱਧਰੋਂ ਕਿੱਧਰੋਂ ਨਿਕਲਣਾ ਤੇ ਕਿ- ਹਮ, ਇੱਥੋਂ ਅੱਛਾ ਰਾਈਟ। ਇਹਨੇ ਸਾਨੂੰ ਬਸ ਕਿਰਪਾ ਨਾਲ ਹੀ ਇਹਨੇ ਪਛਾਣ ਲਿਆ, ਨਹੀਂ ਤੇ ਅੱਜ ਪਤਾ ਨਹੀਂ ਸੀ ਲੱਗਣਾ ਵੀ ਕਿੱਧਰੋਂ ਕਿੱਧਰੋਂ ਨਿ- ਕਿ ਇਹ ਵਿਚਾਰਾ ਉਦੋਂ ਦਾ ਸਾਨੂੰ ਰਸਤਾ ਦਿਖਾ ਰਿਹਾ ਤੇ ਬਾਹਰ ਕੱਢ ਰਿਹਾ। ਇਹ ਬਹੁਤ ਵੱਡੀ ਗੱਲ ਹੈ। ਮੈਂ ਮਿਲਾਂਗਾ ਵੀਰ ਨੂੰ ਹੁਣ। ਬਹੁਤ ਮਿਹਰਬਾਨੀ ਬੇਟਾ।
ਤੁਹਾਡਾ ਤਾਂ ਮੈਨੂੰ ਪਤਾ ਨਹੀਂ ਕੋਈ, ਕਸਮ ਸੇ ਮੈਨੂੰ ਨੀਂਦ ਨਹੀਂ ਆਣੀ। ਹਾਂ, ਕਸਮ ਸੇ।
ਨਾ ਮੇਰਾ ਵੀਰ, ਨਾ।
ਮੈਨੂੰ ਨੀਂਦ ਨਹੀਂ ਆਣੀ ਅੱਜ।
ਪਰ ਬਹੁਤ ਮੇਰੇ ਵੀਰ, ਬਹੁਤ।
ਤੁਹਾਨੂੰ ਕੀ ਪਤਾ?
ਨਹੀਂ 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 ਵੀਰ,
ਇਹ ਤਾਂ ਮੈਂ ਆਪਣੇ ਆਪ ਨੂੰ ਪਤਾ ਨਹੀਂ।
ਨਹੀਂ ਨਹੀਂ ਨਹੀਂ, ਏਦਾਂ ਨਹੀਂ। ਵੀਰ ਭਰਾ ਨਹੀਂ ਨਹੀਂ ਬੜੇ ਬੜੇ ਪਿਆਰ ਨਾਲ, ਬੜੇ ਪਿਆਰ ਨਾਲ ਮੇਰੇ ਵੀਰ। ਮੇਰਾ ਨੰਬਰ ਲੈ ਲਓ ਤੁਸੀਂ, ਆਪਾਂ ਮਿਲਾਂਗੇ ਪੱਕਾ। ਨਾ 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 ਨਾ।
ਭਾਜੀ, ਇਹ ਆ ਨਹੀਂ ਭੁੱਲਦਾ ਮੇਰੀ ਸਾਰੀ ਜ਼ਿੰਦਗੀ।
ਪਿਆਰ ਨਾਲ, ਬੜੇ ਪਿਆਰ ਨਾਲ ਮੇਰੇ ਵੀਰ।
ਇਹ ਲੈ ਕੇ ਆਇਆ ਮੈਂ। ਆਂਦੀ ਨਹੀਂ ਵੀ ਲਾਈ।
WhatsApp ਠੀਕ ਹੈ ਸਰ, ਠੀਕ ਹੈ।